ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਗੁਰੂ ਸਾਹਿਬ ਸਭਨਾਂ ਨੂੰ ਕੀਰਤਨ ਦੀਆਂ ਦਾਤਾਂ ਬਖਸ਼ਿਸ਼ ਕਰਨ ਜੀ। ਆਪਾਂ ਅੱਜ ਸਾਰੇ ਸ਼ਬਦ ਸਿੱਖਾਂਗੇ ਜੀ, ਨਾਮ ਬਿਨਾ ਨਹੀਂ ਜੀਵਿਆ ਜਾਏ, ਜੋ ਕਿ ਭਾਈ ਸਾਹਿਬ Bhai Harjinder Singh ji srinagar ਵਾਲਿਆਂ ਨੇ ਗਾਇਨ ਕੀਤਾ ਹੋਇਆ। ਆਪਾਂ ਸਾਰੇ ਅੱਜ ਦੇਖਾਂਗੇ ਕਿ ਉਹਨਾਂ ਨੇ ਕਿਸ ਤਰੀਕੇ ਨਾਲ ਇਸ ਸ਼ਬਦ ਨੂੰ ਪੜ੍ਹਿਆ ਹੋਇਆ ਅਤੇ ਵੀਰਾਂ ਦੇ ਸਕੇਲ ਸੀ ਸ਼ਾਰਪ ਤੋਂ ਅਤੇ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਜਾਂ ਜੀ ਸ਼ਾਰਪ ਤੋਂ ਆਪਾਂ ਇਸ ਸ਼ਬਦ ਨੂੰ ਵਜਾਉਣਾ ਸਿੱਖਾਂਗੇ ਜੀ। ਆਓ ਸਾਰੇ ਸ਼ੁਰੂ ਕਰਦੇ ਹਾਂ। ਪਹਿਲਾਂ ਮੈਂ ਆਪ ਜੀ ਨੂੰ ਸਿਖਾ ਦਿੰਦਾ ਅਤੇ ਉਸ ਤੋਂ ਬਾਅਦ ਆਪਾਂ ਪਹਿਲਾਂ ਮੈਂ ਗਾ ਦੇਣਾ ਤੇ ਫਿਰ ਆਪਾਂ ਸਿੱਖਾਂਗੇ ਜੀ। ਗੁਰੂ ਗ੍ਰੰਥ ਸਾਹਿਬ ਦੇ ਅੰਗ ਤਿੰਨ ਸੌ ਛਿਆਹਠ ਦੇ ਉੱਤੇ ਰਾਗ ਆਸਾ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਸ਼ਬਦ ਹੈ। ਆਓ ਸਾਰੇ ਆਪਾਂ ਸਿੱਖਦੇ ਹਾਂ ਜੀ। ਤਾਲ ਕਹਿਰਵਾਂ ਦੇ ਵਿੱਚ ਬੰਦ ਕਹਿਰਵਾਂ ਹੈ, ਜਿਹੜਾ ਕਿ ਇੱਕ ਸੌ ਵੀਹ ਬੀ ਪੀ ਐਮ ਦੇ ਉੱਤੇ ਹੈ। ਨਾਮ ਬਿਨਾ ਨਹੀਂ ਜੀਵਿਆ ਜਾਏ, ਨਾਮ ਬਿਨਾ ਨਹੀਂ ਜੀਵਿਆ ਜਾਏ। ਵੱਡੇ ਭਾਗ ਗੁਰਮੁਖ ਹਰ ਪਾਏ, ਵੱਡੇ ਭਾਗ ਗੁਰਮੁਖ ਹਰ ਪਾਏ, ਨਾਮ ਬਿਨਾ ਨਹੀਂ ਜੀਵਿਆ ਜਾਏ, ਨਾਮ ਬਿਨਾ ਨਹੀਂ ਜੀਵਿਆ ਜਾਏ। ਮੇਰੇ ਮਨ ਤਨ ਪ੍ਰੇਮ ਨਾਮ ਆਧਾਰ, ਮੇਰੇ ਮਨ ਤਨ ਪ੍ਰੇਮ ਨਾਮ ਆਧਾਰ, ਨਾਮ ਜਪੀ ਨਾਮੋ ਸੁਖ ਸਾਰ। ਨਾਮ ਜਪੀ ਨਾਮੋ ਸੁਖ ਸਾਰ, ਨਾਮ ਬਿਨਾ ਨਹੀਂ ਜੀਵਿਆ ਜਾਇ, ਨਾਮ ਬਿਨਾ ਨਹੀਂ ਜੀਵਿਆ ਜਾਇ। ਆਓ ਜੀ ਆਪਾਂ ਇਸ ਸ਼ਬਦ ਨੂੰ ਗਾਇਨ ਕਰਨ ਦਾ ਤਰੀਕਾ ਸਿੱਖਦੇ ਹਾਂ। ਸੁਰ ਇਹਦੇ ਵਿੱਚ ਲੱਗਣਗੇ ਜੀ, ਸਾਰੇ ਸੁਰ ਸ਼ੁੱਧ ਲੱਗਣਗੇ, ਇੱਕ ਨੀ ਕੋਮਲ ਲੱਗੇਗਾ, ਨੀ ਇਹਦੇ ਵਿੱਚ ਦੋਵੇਂ ਲੱਗਦੇ ਨੇ, ਬਾਕੀ ਸਾਰੇ ਸੁਰ ਸ਼ੁੱਧ ਲੱਗਣਗੇ। ਦੇਖੋ, ਨਾਮ ਬਿਨਾ ਨਹੀਂ ਜੀਵਿਆ ਜਾਇ, ਨਾਮ ਬਿਨਾ ਨਹੀਂ ਜੀਵਿਆ ਜਾਇ। ਵੱਡੇ ਭਾਗ ਗੁਰਮੁਖ ਹਰ ਪਾਏ, ਵੱਡੇ ਭਾਗ ਗੁਰਮੁਖ ਹਰ ਪਾਏ, ਨਾਮ ਬਿਨਾ ਨਹੀਂ ਜੀਵਿਆ ਜਾਇ। ਅੱਗੇ ਅੰਤਰਾ ਦੇਖੋ ਜੀ। ਮੇਰੇ ਮਨ ਤਨ ਪ੍ਰੇਮ, ਦੇਖੋ, ਮੇਰੇ ਮਨ ਤਨ ਪ੍ਰੇਮ।
ਨਾਮ ਆਧਾਰ, ਨਾਮ ਜਪੀ ਨਾਮੋ ਸੁਖ ਸਾਰ। ਇਹ ਬੋਲਣ ਤੋਂ ਬਾਅਦ ਦੋ ਲਾਈਨਾਂ ਇੱਕ ਸਰਗਮ ਦੇ ਉੱਤੇ, ਉਸ ਤੋਂ ਬਾਅਦ ਵੱਡੇ ਭਾਗ ਗੁਰਮੁਖ ਹਰ ਪਾਏ, ਵੱਡੇ ਭਾਗ ਗੁਰਮੁਖ ਹਰ ਪਾਏ, ਨਾਮ ਬਿਨਾ ਨਹੀਂ ਜੀਵਿਆ ਜਾਏ। ਸੋ ਇਹ ਤਰੀਕੇ ਨਾਲ ਆਪ ਜੀ ਨੇ ਸਾਰੇ ਅੰਤਰੇ ਲਗਾ ਲੈਣੇ। ਭੈਣਾਂ ਦੇਖ ਲੈਣਾ ਆਪਣੇ ਸਕੇਲ ਤੋਂ, ਆਪ ਜੀ ਦੇ ਸਾਰੇ ਸੁਰ ਦੇ ਵਿੱਚ ਸ਼ੁੱਧ ਲੱਗਣੇ ਨੇ। ਚੌਥੇ ਕਾਲੇ ਤੋਂ ਮੈਂ ਦੱਸ ਰਿਹਾ, ਨੀਂਹ ਦੇ ਵਿੱਚ ਦੋਵੇਂ ਲੱਗਣੀਆਂ ਨੇ ਜੀ, ਨੀ ਕੋਮਲ ਵੀ ਲੱਗਣੀ ਹੈ, ਸ਼ੁੱਧ ਵੀ ਲੱਗਣੀ ਹੈ। ਦੇਖੋ, ਨਾਮ ਬਿਨਾ ਨਹੀਂ ਜੀਵਿਆ ਜਾਏ, ਨਾਮ ਬਿਨਾ ਨਹੀਂ ਜੀਵਿਆ ਜਾਏ, ਵੱਡੇ ਭਾਗ ਗੁਰਮੁਖ ਹਰ ਪਾਏ, ਵੱਡੇ ਭਾਗ ਗੁਰਮੁਖ ਹਰ ਪਾਏ, ਨਾਮ ਬਿਨਾ ਨਹੀਂ ਜੀਵਿਆ ਜਾਏ। ਹੁਣ ਦੇਖੋ ਜੀ, ਅੰਤਰਾ ਆਪਾਂ ਵਜਾਣਾ ਸਿੱਖਦੇ ਹਾਂ। ਅੰਤਰਾ ਜਿਹੜਾ ਹੈ ਉਹ ਉੱਪਰਲੇ ਸਾਹ ਤੋਂ ਸ਼ੁਰੂ ਹੋਣਾ। ਮੇਰੇ ਮਨ ਤਨ ਪ੍ਰੇਮ ਨਾਮ ਆਧਾਰ, ਮੇਰੇ ਮਨ ਤਨ ਪ੍ਰੇਮ ਨਾਮ ਆਧਾਰ, ਨਾਮ ਜਪੀ ਨਾਮੋ ਸੁਖ ਸਾਰ। ਇਹ ਲਾਈਨਾਂ ਇੱਥੇ ਬੋਲਣ ਤੋਂ ਬਾਅਦ ਉੱਥੇ ਹੀ ਆ ਜਾਣਾ। ਵੱਡੇ ਭਾਗ ਗੁਰਮੁਖ ਹਰ ਪਾਏ, ਵੱਡੇ ਭਾਗ ਗੁਰਮੁਖ ਹਰ ਪਾਏ, ਨਾਮ ਬਿਨਾ ਨਹੀਂ ਜੀਵਿਆ ਜਾਏ। ਸੋ ਇਸ ਤਰੀਕੇ ਨਾਲ ਆਪ ਜੀ ਨੇ ਸਾਰੇ ਅੰਤਰੇ ਲਗਾ ਕੇ ਸ਼ਬਦ ਪੂਰਾ ਕਰਨਾ ਜੀ। ਉਮੀਦ ਕਰਦਾ ਕਿ ਆਪ ਜੀ ਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਪ ਜੀ ਦਾ ਬਹੁਤ ਧੰਨਵਾਦ। ਅਗਲੀ ਵੀਡੀਓ ਵਿੱਚ ਆਪ ਜੀ ਨੂੰ ਜਲਦੀ ਮਿਲਦੇ ਹਾਂ, ਕੋਈ ਨਵਾਂ ਸ਼ਬਦ ਸਿਖਾਵਾਂਗੇ। ਬੜੇ ਸਾਰੇ ਕਮੈਂਟ ਕਈ ਸੰਗਤ ਦੇ ਵਿੱਚੋਂ ਆਏ ਹੋਏ ਨੇ ਤੇ ਉਹ ਸਾਰਿਆਂ ਦੀ ਫਰਮਾਇਸ਼ ਦੇ ਉੱਤੇ ਵਾਰੀ-ਵਾਰੀ ਸਭ ਦੇ ਕਮੈਂਟ ਪੜ੍ਹ ਕੇ ਮੈਂ ਚੰਗੀ ਤਰ੍ਹਾਂ ਅਤੇ ਉਹ ਸਾਰੇ ਸ਼ਬਦ ਆਪ ਜੀ ਨੂੰ ਸਿਖਾਉਣ ਦੀ ਕੋਸ਼ਿਸ਼ ਕਰਾਂਗਾ। ਆਪ ਜੀ ਦਾ ਬਹੁਤ ਧੰਨਵਾਦ। ਚੈਨਲ ਨਾਲ ਜੁੜੇ ਰਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।